ਇੱਕ ਬਿੱਲੀ ਪਿੱਛੇ ਪਰਿਵਾਰ ਦੇ ਪੰਜ ਜੀਆਂ ਦੀ ਜਾਨ ਚਲੀ ਗਈ ਹੈ। ਦਰਅਸਲ ਇੱਕ ਖੂਹ ਦੇ ਵਿੱਚ ਬਿੱਲੀ ਡਿੱਗ ਗਈ ਸੀ, ਜਿਸ ਨੂੰ ਬਚਾਉਣ ਦੇ ਲਈ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਮਗਰ-ਮਗਰ ਹੀ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਪੰਜੋ ਜੀਆਂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਾਲਤੂ ਬਿੱਲੀ ਪਰਿਵਾਰ ਨੇ ਘਰ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਪਾਲਤੂ ਬਿੱਲੀ ਕਿਸੇ ਤਰੀਕੇ ਸੁੱਕੇ ਖੂਹ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਬਚਾਉਣ ਦੇ ਲਈ ਪਰਿਵਾਰ ਦੇ ਪੰਜ ਜੀ ਇੱਕ ਇੱਕ ਕਰਕੇ ਉਸ ਖੂਹ ਦੇ ਵਿੱਚ ਉਸ ਨੂੰ ਬਚਾਉਣ ਦੇ ਲਈ ਉਤਰਦੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਉਹ ਇਸ ਖੂਹ ਦੇ ਵਿੱਚ ਜਾਂਦੇ ਨੇ, ਉਵੇਂ ਹੀ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦੇ ਨੇ, ਕਿਉਂਕਿ ਖੂਹ ਦੇ ਵਿੱਚ ਜ਼ਹਿਰੀਲੀ ਗੈਸ ਭਰੀ ਹੋਈ ਸੀ, ਕਿਉਂਕਿ ਉਹ ਖੂਹ ਕਾਫੀ ਸਮੇਂ ਤੋਂ ਬੰਦ ਪਿਆ ਸੀ ਤੇ ਉਸ ਨੂੰ ਬਾਇਓਗੈਸ ਪਲਾਂਟ ਦੇ ਤੌਰ ਤੇ ਇਸਤੇਮਾਲ ਦੇ ਵਿੱਚ ਲਿਆ ਜਾ ਰਿਹਾ ਸੀਗਾ। ਤੇ ਦੱਸਿਆ ਜਾ ਰਿਹਾ ਕਿ ਖੂਹ ਦੇ ਅੰਦਰ ਇਸੇ ਹੀ ਕਾਰਨ ਜ਼ਹਿਰੀਲੀ ਗੈਸ ਫੈਲੀ ਹੋਈ ਸੀ, ਜਿਸ ਦੇ ਕਾਰਨ ਪੰਜ ਪਰਿਵਾਰ ਦੇ ਜਦੋਂ ਪੰਜ ਜੀ ਖੂਹ ਦੇ ਵਿੱਚ ਛਾਲ ਮਾਰਦੇ ਨੇ ਤੇ ਉਹਨਾਂ ਦੀ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੁੰਦੀ। ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਦੇ ਵੱਲੋਂ ਹੋਰ ਵੀ ਉਹਨਾਂ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਕਦਮ ਚੱਕੇ ਜਾਂਦੇ ਨੇ, ਪਾਈਪਾਂ ਪਾ ਕੇ ਉੱਥੋਂ ਦੀ ਗੈਸ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹਿੰਦੀਆਂ ਨੇ ਤੇ ਉਹ ਪਰਿਵਾਰ ਦੇ ਪੰਜੋ ਜੀਆਂ ਦੀ ਜਾਨ ਚਲੇ ਜਾਂਦੀ ਹੈ। ਤੇ ਉਸ ਤੋਂ ਬਾਅਦ ਕੜੀ ਮੁਸ਼ੱਕਤ ਤੋਂ ਬਾਅਦ ਹੁਣ ਉਸ ਪਰਿਵਾਰ ਦੀਆਂ ਮ੍ਰਿਤਕ ਦੇਹਾਂ ਖੂਹ ਦੇ ਵਿੱਚੋਂ ਬਾਹਰ ਕੱਢੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਮਹਾਰਾਸ਼ਟਰ ਦੇ ਅਹਿਮਦਗੜ੍ਹ ਦੀ ਹੈ, ਜਿੱਥੇ ਕਿ ਅਹਿਮਦਨਗਰ ਦੀ ਹੈ, ਜਿੱਥੇ ਕਿ ਇੱਕ ਖੂਹ ਦੇ ਵਿੱਚ ਬਿੱਲੀ ਨੇ ਛਾਲ ਮਾਰੀ ਸੀ ਤੇ ਬਿੱਲੀ ਨੂੰ ਬਚਾਉਣ ਦੇ ਲਈ ਜਦੋਂ ਪਰਿਵਾਰ ਹੇਠਾਂ ਉਤਰਦਾ ਖੂਹ ਦੇ ਵਿੱਚ ਤੇ ਜ਼ਹਿਰੀਲੀ ਗੈਸ ਫੈਲੀ ਹੋਣ ਕਾਰਨ ਪਰਿਵਾਰ ਦੇ ਲੋਕਾਂ ਦੀ ਜਾਨ ਚਲੇ ਗਈ ਹੈ। ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਇੱਕ ਬਿੱਲੀ ਪਿੱਛੇ ਪਰਿਵਾਰ ਦੇ ਪੰਜ ਜੀਆਂ ਦੀ ਜਾਨ ਚਲੀ ਗਈ ਹੈ। ਦਰਅਸਲ ਇੱਕ ਖੂਹ ਦੇ ਵਿੱਚ ਬਿੱਲੀ ਡਿੱਗ ਗਈ ਸੀ, ਜਿਸ ਨੂੰ ਬਚਾਉਣ ਦੇ ਲਈ ਪਰਿਵਾਰ ਦੇ ਪੰਜ ਜੀਆਂ ਦੇ ਵੱਲੋਂ ਮਗਰ-ਮਗਰ ਹੀ ਖੂਹ ਦੇ ਵਿੱਚ ਛਾਲ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਦੇ ਪੰਜੋ ਜੀਆਂ ਦੀ ਮੌਤ ਹੋ ਜਾਂਦੀ ਹੈ। ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਾਲਤੂ ਬਿੱਲੀ ਪਰਿਵਾਰ ਨੇ ਘਰ ਦੇ ਵਿੱਚ ਰੱਖੀ ਹੋਈ ਸੀ ਤੇ ਉਹ ਪਾਲਤੂ ਬਿੱਲੀ ਕਿਸੇ ਤਰੀਕੇ ਸੁੱਕੇ ਖੂਹ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਉਸ ਨੂੰ ਬਚਾਉਣ ਦੇ ਲਈ ਪਰਿਵਾਰ ਦੇ ਪੰਜ ਜੀ ਇੱਕ ਇੱਕ ਕਰਕੇ ਉਸ ਖੂਹ ਦੇ ਵਿੱਚ ਉਸ ਨੂੰ ਬਚਾਉਣ ਦੇ ਲਈ ਉਤਰਦੇ ਨੇ ਤੇ ਦੱਸਿਆ ਜਾ ਰਿਹਾ ਕਿ ਜਿਵੇਂ ਹੀ ਉਹ ਇਸ ਖੂਹ ਦੇ ਵਿੱਚ ਜਾਂਦੇ ਨੇ, ਉਵੇਂ ਹੀ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦੇ ਨੇ, ਕਿਉਂਕਿ ਖੂਹ ਦੇ ਵਿੱਚ ਜ਼ਹਿਰੀਲੀ ਗੈਸ ਭਰੀ ਹੋਈ ਸੀ, ਕਿਉਂਕਿ ਉਹ ਖੂਹ ਕਾਫੀ ਸਮੇਂ ਤੋਂ ਬੰਦ ਪਿਆ ਸੀ ਤੇ ਉਸ ਨੂੰ ਬਾਇਓਗੈਸ ਪਲਾਂਟ ਦੇ ਤੌਰ ਤੇ ਇਸਤੇਮਾਲ ਦੇ ਵਿੱਚ ਲਿਆ ਜਾ ਰਿਹਾ ਸੀਗਾ। ਤੇ ਦੱਸਿਆ ਜਾ ਰਿਹਾ ਕਿ ਖੂਹ ਦੇ ਅੰਦਰ ਇਸੇ ਹੀ ਕਾਰਨ ਜ਼ਹਿਰੀਲੀ ਗੈਸ ਫੈਲੀ ਹੋਈ ਸੀ, ਜਿਸ ਦੇ ਕਾਰਨ ਪੰਜ ਪਰਿਵਾਰ ਦੇ ਜਦੋਂ ਪੰਜ ਜੀ ਖੂਹ ਦੇ ਵਿੱਚ ਛਾਲ ਮਾਰਦੇ ਨੇ ਤੇ ਉਹਨਾਂ ਦੀ ਕੋਈ ਵੀ ਜਾਣਕਾਰੀ ਹਾਸਲ ਨਹੀਂ ਹੁੰਦੀ। ਦੱਸਿਆ ਜਾ ਰਿਹਾ ਕਿ ਕੁਝ ਲੋਕਾਂ ਦੇ ਵੱਲੋਂ ਹੋਰ ਵੀ ਉਹਨਾਂ ਨੂੰ ਬਚਾਉਣ ਦੇ ਲਈ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪ੍ਰਸ਼ਾਸਨ ਦੇ ਵੱਲੋਂ ਬਹੁਤ ਸਾਰੇ ਕਦਮ ਚੱਕੇ ਜਾਂਦੇ ਨੇ, ਪਾਈਪਾਂ ਪਾ ਕੇ ਉੱਥੋਂ ਦੀ ਗੈਸ ਕੱਢਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹਿੰਦੀਆਂ ਨੇ ਤੇ ਉਹ ਪਰਿਵਾਰ ਦੇ ਪੰਜੋ ਜੀਆਂ ਦੀ ਜਾਨ ਚਲੇ ਜਾਂਦੀ ਹੈ। ਤੇ ਉਸ ਤੋਂ ਬਾਅਦ ਕੜੀ ਮੁਸ਼ੱਕਤ ਤੋਂ ਬਾਅਦ ਹੁਣ ਉਸ ਪਰਿਵਾਰ ਦੀਆਂ ਮ੍ਰਿਤਕ ਦੇਹਾਂ ਖੂਹ ਦੇ ਵਿੱਚੋਂ ਬਾਹਰ ਕੱਢੀਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਮਹਾਰਾਸ਼ਟਰ ਦੇ ਅਹਿਮਦਗੜ੍ਹ ਦੀ ਹੈ, ਜਿੱਥੇ ਕਿ ਅਹਿਮਦਨਗਰ ਦੀ ਹੈ, ਜਿੱਥੇ ਕਿ ਇੱਕ ਖੂਹ ਦੇ ਵਿੱਚ ਬਿੱਲੀ ਨੇ ਛਾਲ ਮਾਰੀ ਸੀ ਤੇ ਬਿੱਲੀ ਨੂੰ ਬਚਾਉਣ ਦੇ ਲਈ ਜਦੋਂ ਪਰਿਵਾਰ ਹੇਠਾਂ ਉਤਰਦਾ ਖੂਹ ਦੇ ਵਿੱਚ ਤੇ ਜ਼ਹਿਰੀਲੀ ਗੈਸ ਫੈਲੀ ਹੋਣ ਕਾਰਨ ਪਰਿਵਾਰ ਦੇ ਲੋਕਾਂ ਦੀ ਜਾਨ ਚਲੇ ਗਈ ਹੈ। ਉਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ।